ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਕੌਰ, ਪਿੰਡ ਮਾਨਕਪੁਰਾ, Nashe da Jor। ਨਸ਼ੇ ਦੇ ਜ਼ੋਰ ਦੇ ਹਾਲਾਤ ਵੇਖ ਲਓ ਤੁਸੀਂ ਵੀ 8 ਵੱਜ ਚੁੱਕੇ ਆ। ਮੈਂ ਤੇ ਮੇਰੇ ਦੋ ਮਾਸੂਮ ਬੱਚੇ ਇਕੱਲੇ ਐਸ ਸੁਨਸਾਨ ਜਗ੍ਹਾ ਦੇ ਵਿੱਚ ਰਹਿਣ ਲਈ ਮਜਬੂਰ ਆ। ਹੁਣ ਇੰਨਾ ਕੁ ਹਨੇਰਾ ਹੋ ਚੁੱਕਾ ਏ ਵੀ ਤੁਹਾਨੂੰ ਡੰਗਰ, ਤੁਹਾਨੂੰ ਘਰ, ਤੁਹਾਨੂੰ ਕੁਛ ਨਹੀਂ ਦਿਖੂਗਾ, ਪਰ ਮੈਂ ਇਸ ਸੁਨਸਾਨ ਜਗ੍ਹਾ ਦੇ ਉੱਤੇ ਰਹਿਣ ਲਈ ਮਜਬੂਰ ਹੋਈ ਖੜ੍ਹੀ ਹਾਂ। ਸਾਡੇ ਘਰ ਤੱਕ ਕਿਸੇ MLA ਨੇ, ਕਿਸੇ ਸਰਪੰਚ ਨੇ, ਕਿਸੇ ਵੀ ਪਿੰਡ ਦੇ ਬੰਦੇ ਨੇ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਗੀ ਕੀਤੀ। ਸਾਨੂੰ ਬਿਲਕੁਲ ਹੀ ਨਕਾਰ ਦਿੱਤਾ ਗਿਆ ਹੈ ਸਰਕਾਰਾਂ ਵੱਲੋਂ, ਬਿਲਕੁਲ ਹੀ ਸਾਨੂੰ ਨਕਾਰ ਦਿੱਤਾ ਗਿਆ ਹੈ ਪਿੰਡ ਵੱਲੋਂ। ਸਾਡੀ ਕਿਸੇ ਨੇ ਵੀ ਸਪੋਰਟ ਨਹੀਂ ਗੀ ਕੀਤੀ। ਕਿਉਂ ਜਾਂ ਵੀ ਤੂੰ ਨਸ਼ੇ ਦੇ ਖਿਲਾਫ ਬੋਲਦੀ ਆ ਤੇ ਆਪਾਂ ਤੇਰੀ ਸਪੋਰਟ ਨਹੀਂ ਗੀ ਕਰਨੀ, ਕਿਉਂਕਿ ਅਸੀਂ ਤਾਂ ਨਸ਼ੇ ਤੇ ਜ਼ਬਾਨ ਆਏ ਬੰਦੇ ਨੂੰ ਵੀ ਹਾਰ ਪਾ ਕੇ ਘਰੇ ਲਿਆਉਂਦੇ ਆ। ਮੈਂ ਮਜਬੂਰ ਆ ਇਸ ਸੁਨਸਾਨ ਜਗ੍ਹਾ ਦੇ ਵਿੱਚ ਰਹਿਣ ਵਾਸਤੇ, ਇਸ ਸੁਨਸਾਨ ਜਗ੍ਹਾ ਦੇ ਵਿੱਚ ਖਲੋਣ ਵਾਸਤੇ। ਮਜਬੂਰੀ ਆ ਮੇਰੀ। ਆ ਵੇਖ ਲਓ, ਤੁਹਾਡੇ ਸਾਹਮਣੇ ਨੇਰ ਪਸਰਿਆ ਪਿਆ ਏ, ਸਾਡੇ ਇੱਥੇ ਖੇਤ ਦੇ ਵਿੱਚ ਨੇਰ ਪਸਰਿਆ ਪਿਆ ਏ। ਬੌੜੀ ਓਏ ਲੋਕੋ, ਬੌੜੀ ਓਏ, ਸਮੇਂ ਨੂੰ ਰਹਿੰਦਿਆਂ ਸਮੇਂ ਨੂੰ ਨੱਥ ਪਾ ਕੇ ਰੱਖੋ। ਆਉਣ ਵਾਲੇ ਸਮੇਂ ਵਿੱਚ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਬਚਾ ਕੇ ਰੱਖੋ। ਨਸ਼ੇ ਦੀ ਲਾਹਨਤ ਤੁਹਾਨੂੰ ਟਕੇ ਟਕੇ ਲਈ ਮਜਬੂਰ ਕਰ ਦੂਗੀ, ਤੁਸੀਂ ਬੇਵਸ ਹੋ ਜਾਓਗੇ। ਮੈਂ ਆਪਣੀ ਹਿੱਕ ਦੇ ਜ਼ੋਰ ਦੇ ਉੱਤੇ ਅੱਜ 11-12 ਦਿਨ ਮੈਂ ਕੱਟੇ ਆ। ਮੈਂ ਜਾਣਦੀ ਹਾਂ, ਚਾਹੇ ਮਹਾਰਾਜ ਜਾਣਦਾ ਏ ਕਿ ਇਸ ਖੂਫੀਆ ਜਗ੍ਹਾ ਦੇ ਉੱਤੇ, ਆਹ ਸੁਨਸਾਨ ਹਵੇਲੀ ਦੇ ਵਿੱਚ ਮੈਂ ਕਿੱਦਾਂ ਰਹਿ ਰਹੀ ਹਾਂ, ਇਹ ਮੈਂ ਜਾਣਦੀ ਹਾਂ ਜਾਂ ਮੇਰਾ ਪਰਮਾਤਮਾ ਜਾਣਦਾ ਏ। ਮੇਰੀ ਸਪੋਰਟ ਕਰੋ, ਮੇਰੇ ਨਾਲ ਖੜੋ, ਮੈਨੂੰ ਇਨਸਾਫ ਦਿਵਾਓ, ਕਿਉਂਕਿ ਜਿੰਨਾ ਚਿਰ ਤੱਕ ਤੁਸੀਂ ਨਹੀਂ ਜੋ ਨਾ ਬੋਲ।